ਰਾਹਿਲ, ਮੈਨੂੰ ਪਤਾ ਲੱਗ ਜਾਏ। ਹਾਏ ਹਾਏ ਹਾਏ, ਮੈਂ ਤੇ ਕਿਤੇ ਹਰ ਗੱਲਾਂ ਪੂਰੀਆਂ ਕਰਦੀ ਆ ਰੀਆਂ। ਮੈਂ ਤੇ ਕਿਤੇ ਜਿਸ ਤਰ੍ਹਾਂ ਮਰਜ਼ੀ ਕਰਾਂ, ਭਲਾ ਮੈਂ ਪੋਚੇ ਮਾਰਾਂ। ਹਾਏ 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 ਹਾਏ।
ਕੀ ਨਾਮ ਹੈ ਤੁਹਾਡਾ, ਜਿਹਦੀ ਡੈਥ ਹੋਈ ਹੈ? ਕੀ ਸਾਰੀ ਗੱਲਬਾਤ ਹੋਈ ਹੈ?
ਉਹਨਾਂ ਦਾ ਨਾਮ ਰਾਜਨ ਹੈ ਜੀ, ਅਜਨਾਲੇ ਤੋਂ BSF ਲਾਗੇ ਉਹਨਾਂ ਦਾ ਘਰ ਹੈ ਜੀ।
ਹਾਂਜੀ।
ਤੇ ਆਪਾਂ ਤਾਂ ਐਕਚੁਅਲੀ ਡਿਊਟੀ ਆਏ ਸਲੂਨ ਤੇ, ਤੇ ਸਲੂਨ ਤੇ ਸਾਨੂੰ ਫੋਨ ਹੀ ਆਇਆ ਵੀ ਇਦਾਂ ਘਰ ਉਹਨੇ ਆਪਣਾ ਫਾਹ ਫੂਹ ਲੈ ਲਿਆ ਵਾ। ਤੇ ਆਪਾਂ ਅਰਜੈਂਟ ਉੱਥੋਂ ਨਿਕਲੇ ਆ। ਅਰਜੈਂਟ ਨਿਕਲੇ ਤਾਂ ਉਹਨਾਂ ਦਾ ਬ੍ਰਦਰ ਐਕਚੁਅਲੀ ਉਹਨਾਂ ਦੇ ਮੌਜੂਦ ਹੀ ਉਹ ਮੌਕੇ ਦੇ ਉੱਤੇ। ਉਹ ਜਾ ਕੇ ਗਿਆ ਸੀ ਉਹਨੂੰ ਵੀ ਕਹਿਣ ਵੀ ਤੂੰ ਕੀ ਕਰ ਲਿਆ, ਮੈਨੂੰ ਆਪ ਲਾਇਆ ਉਹਨੂੰ ਪੱਖੇ ਤੋਂ, ਪੱਖੇ ਤੇ ਅਜੇ ਤੱਕ ਉਹਦੇ ਜੇ ਸਾਹ ਫੂਹ ਨੇ ਚੁੰਨੀ ਚੁੰਨੀ ਪਈ ਸੀ ਉਹਨਾਂ ਦੀ, ਤੇ ਉਹਨੂੰ ਤੇ ਜਾ ਕੇ ਡੇ ਇਦਾਂ ਕਰਨ ਫੜ ਤੜ ਕੇ ਤੇ ਦਰਵਾਜ਼ਾ ਲੋਕ ਸੀ, ਦਰਵਾਜ਼ਾ ਦਰਵਾਜ਼ਾ ਤੋੜ ਕੇ ਉਹਨੂੰ ਕੱਢਿਆ ਬਾਹਰ। ਤੇ ਬੜਾ ਜੇ ਸੁਣ ਕੇ ਕੀ ਹੋਇਆ ਜੀ ਕੰਮ ਖਰਾਬ।
ਇਹ ਤੁਹਾਡੇ ਨਾਲ ਕੰਮ ਕਰਦਾ ਸੀ?
ਹਾਂਜੀ।
ਕਾਹਦਾ ਕੰਮ ਕਰਦਾ ਸੀ?
ਮੇਰੇ ਨਾਲ ਸਲੂਨ ਦਾ ਕੰਮ ਕਰਦਾ ਸੀ।
ਕਿੰਨੀ ਕੁ ਉਮਰ ਸੀ ਜੀ?
20 ਸਾਲ ਉਮਰ ਦੀ ਕੋਲ।
ਕਿੰਨੇ ਕੁ ਸਾਲਾਂ ਤੋਂ ਤੁਹਾਡੇ ਨਾਲ ਕੰਮ ਕਰ ਰਿਹਾ?
ਮੇਰੇ ਨਾਲ ਤੇ 6-7 ਸਾਲ ਤੋਂ ਕੰਮ ਕਰਦਾ ਰਿਹਾ।
ਤੇ ਅੱਜ ਜਿਸ ਤਰ੍ਹਾਂ ਫੋਨ ਵਗੈਰਾ ਵੀ ਆਇਆ ਕਿਸੇ ਦਾ ਤੁਹਾਨੂੰ?
ਹਾਂਜੀ, ਫੋਨ ਫਾਨ ਆਇਆ ਸੀਗਾ ਇਹਨੂੰ। ਫੋਨ ਫਾਨ ਤੇ ਝਗੜਾ ਝੋੜਾ ਇਹਨਾਂ ਦਾ ਹੋਇਆ ਕੋਈ ਆਪਸ ਚ ਦੋਵਾਂ ਜੀਆਂ ਦਾ, ਗੱਲ ਲਾ ਲਓ ਜਿੱਦਾਂ ਤੁਸੀਂ। ਤੇ ਬਾਕੀ ਕਲੀਅਰ ਲੱਗੂ ਪਤਾ ਫੋਨ ਤੇ ਵੀ ਕੀ ਗੱਲਬਾਤ ਇਹਨਾਂ ਦੀ ਹੋਈ ਹੈ ਤੇ ਕਿੱਦਾਂ ਆ। ਤੇ ਬਾਕੀ ਕੋਈ ਨਹੀਂ, ਤੁਹਾਨੂੰ ਉਹ ਵੀ ਸ਼ੋਅ ਕਰਾਉਂਦੇ ਜੋ ਵੀ ਕੋਈ ਗੱਲ ਹੋਈ ਇਹਨਾਂ ਦੀ।
ਹੁਣ ਹਸਪੀਟਲ ਲਿਆਂਦਾ?
ਹਾਂਜੀ ਹਾਂਜੀ, ਸਰਕਾਰੀ ਹਸਪੀਟਲ ਕੀਤਾ ਐਡਮਿਟ ਉਹਨਾਂ ਨੇ।
ਕੀ ਕਿਹਾ ਡਾਕਟਰਾਂ ਨੇ?
ਉਹਨਾਂ ਨੇ ਲਾ ਲੂ ਕੇ ਮਸ਼ੀਨਾਂ ਚੈੱਕ ਕੀਤਾ ਤੇ ਉਹਨੂੰ ਕਹਿ ਤਾ ਵੀ ਡੈਡ ਹੈ।
ਕੀ ਨਾਮ ਹੈ ਤੁਹਾਡਾ? ਮ੍ਰਿਤਕ ਦਾ ਕੀ ਨਾਮ ਸੀ? ਕੀ ਲੱਗਦਾ ਸੀ ਤੁਹਾਡਾ?
ਮੇਰਾ ਛੋਟਾ ਭਰਾ ਹੀ ਆ ਤੇ ਕੁੜੀ ਨਾਲ ਲੜਿਆ ਵਾ ਤੇ ਉਹ ਫਾਹ ਲੈ ਲਿਆ ਉਹਨੇ। ਮੈਂ ਘਰੇ ਆ ਕੇ ਵੇਖਿਆ ਤੇ ਹੈ ਨਹੀਂ ਸੀਗਾ, ਲਟਕਿਆ ਹੋਇਆ ਸੀਗਾ। ਹਾਂਜੀ।
ਕੁੜੀ ਕੌਣ ਸੀ ਜਿਹਨਾਂ ਲੜਿਆ?
ਕੁੜੀ ਇਹਦੇ ਨਾਲ ਗੱਲ ਕਰਦੀ ਸੀਗੀ। ਹਾਂਜੀ।
ਤੇ ਤੁਹਾਨੂੰ ਪਹਿਲਾਂ ਪਤਾ ਸੀ ਕਿ ਇਹ ਕੁੜੀ ਨਾਲ ਵੀ ਗੱਲਬਾਤ ਹੈਗੀ?
ਪਤਾ ਤੇ ਹੈਗਾ ਹੀ, ਪਰ ਇਹ ਨਾ ਇਹ ਲੜਦੇ ਰਹਿੰਦੇ ਦੋਵੇਂ ਜਾਣੇ ਤੇ ਸਾਨੂੰ ਇਹ ਵੀ ਕਿਹੜਾ ਇਹ ਉਸ ਤਰ੍ਹਾਂ ਹੀ ਕਰਦਾ ਰਹਿੰਦਾ ਵਾ ਹਨਾ। ਤੇ ਪਹਿਲਾਂ ਤੇ ਕਦੀ ਇਹੋ ਜਿਹਾ ਕਦੀ ਇਹਨੇ ਕੰਮ ਵੀ ਨਹੀਂ ਕੀਤਾ ਤੇ ਸਾਨੂੰ ਥੋੜੀ ਪਤਾ ਹੀ। ਮੈਂ ਤੇ ਸ਼ਹਿਰੋਂ ਕੰਮ ਤੋਂ ਆਇਆ ਹਲੇ ਹੁਣੇ ਹੀ, ਮੈਂ ਸਿੱਧਾ ਘਰੇ ਗਿਆ। ਹਾਂਜੀ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਕੁੜੀ ਨਾਲ ਲੜਿਆ?
ਕੁੜੀ ਨੇ ਫੋਨ ਕੀਤਾ ਸੀ।
ਕਿਹਨੂੰ?
ਮੈਨੂੰ ਫੋਨ ਕੀਤਾ, ਕਹਿੰਦੀ ਜਲਦੀ ਘਰ ਜਾ।
ਅੱਛਾ।
ਇਹ ਕੁੜੀ ਨੇ ਜਿਹਦੇ ਨਾਲ ਗੱਲ ਕਰਦਾ ਸੀ। ਤੇ ਮੈਨੂੰ ਇਹ ਕਿ ਵੈਸੇ ਉਸ ਤਰ੍ਹਾਂ ਹੀ ਡਿਆ ਹੋਣਾ, ਉਸ ਤਰ੍ਹਾਂ ਲੜਨ ਦੇ ਹੋਣੇ ਆ। ਤੇ ਮੈਂ ਫਿਰ ਵੀ ਛੇਤੀ ਘਰ ਚਲ ਗਿਆ, ਜਾ ਕੇ ਵੇਖਿਆ ਤੇ ਘਰੇ ਨਾ ਪੁੱਠੇ ਨਾਲ ਲਟਕਿਆ ਸੀਗਾ।
ਕਿੰਨੇ ਕੁ ਸਾਲਾਂ ਤੋਂ ਗੱਲਬਾਤ ਕਰਦਾ ਰਿਹਾ ਸੀ?
ਇੰਨਾ ਨਹੀਂ ਜੇ ਪਤਾ।
ਤਾਂ ਹੁਣ ਤੁਸੀਂ ਕੀ ਮੰਗ ਕੀ ਹੈ ਤੁਹਾਡੀ?
ਘਰਦਿਆਂ ਨੂੰ ਪੁੱਛ ਲਓ ਕੀ ਮੰਗਿਆ, ਮੈਨੂੰ ਕੀ ਪਤਾ।
ਹਾਂਜੀ।
ਘਰਦਿਆਂ ਨੂੰ ਪੁੱਛ ਲਓ, ਮੰਮੀ ਉਹਨਾਂ ਨੂੰ, ਡੈਡੀ ਨੂੰ ਪੁੱਛ ਲਓ।
ਨੌਜਵਾਨ ਦੀ ਡੈਥ ਹੋਈ ਹੈ, ਕੀ ਹੈ ਜੀ ਸਾਰਾ ਮਾਮਲਾ?
ਇਹਦੇ ਵਿੱਚ ਹਸਪੀਟਲ ਤੋਂ ਇਨਫੋਰਮੇਸ਼ਨ ਆਈ ਵੀ ਉਹਦੀ ਡੈਥ ਹੋਈ ਆ ਤੇ ਜਸਟ ਹੁਣੇ ਹੀ ਵਿਦਨ ਥੋੜੀ ਸਮੇਂ ਲਈ ਤੋਂ ਸਾਡੇ ਤਫਤੀਸ਼ੀ ਅਫਸਰ ਗਏ ਨੇ ਮੌਕੇ ਤੇ। ਜੋ ਪਰਿਵਾਰਕ ਮੈਂਬਰ ਜਾਂ ਜੋ ਹਾਲਾਤ ਹੋਣਗੇ, ਉਹਦੇ ਮੁਤਾਬਕ ਕਾਰਵਾਈ ਬਣਦੀ ਕਾਰਵਾਈ।